ਤੇ ਉੱਠ ਗਏ ਨੇ। ਇਹ ਵੱਜੇ ਹੋਏ ਆ ਸਵੇਰ ਦੇ 6:30, ਤਾਂ ਇਹਨਾਂ ਨੂੰ ਸਵੇਰੇ ਸਵੇਰੇ ਜਲਦੀ ਉੱਠਣ ਦੀ ਪੈ ਜਾਂਦੀ ਹੈ। ਸਾਨੂੰ ਕੰਮ ਹੁੰਦਾ ਵਾ ਤਾਂ ਇਹ ਉੱਠ ਕੇ ਬਹਿ ਜਾਂਦੇ। ਚਲੋ ਉੱਠੋ ਹੁਣ, ਨਹਾ ਕੇ ਆਓ, ਜਾਓ ਬਰੱਸ਼ ਕਰਕੇ ਆਓ। ਚਲ ਵਾਰਸ, ਬਰੱਸ਼ ਕਰਕੇ ਆਓ ਪੁੱਤ।
नहीं, ब्रश तो कर लिया था बार बार नहीं।
ਲੈ, ਬਰੱਸ਼ ਰਾਤ ਕੋ ਕਰ ਲਿਆ, ਹੁਣ ਨਹੀਂ ਕਰਨਾ? ਤੇ ਚਲੋ ਫਿਰ ਮੂੰਹ ਧੋ ਕੇ ਆਓ। ਯੂਨੀਫਾਰਮ ਪਾਈਏ, ਟਾਈਮ ਹੋ ਗਿਆ ਫਿਰ। ਬਹਿਣਾ ਤਾਂ ਤੁਸੀਂ ਹੈਗਾ ਨਹੀਂ ਹੈ। ਉੱਠੋ, ਉੱਠੋ। ਉੱਠ ਪਾ ਵਾਰਸ ਫਤਿਹ। ਬਹੁਤ ਸਤਾਉਂਦੇ ਆ, ਟਾਈਮ ਨਾਲ ਹੀ ਉੱਠ ਕੇ ਬਹਿ ਜਾਂਦੇ, ਇਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ ਵਿਹਲਿਆਂ ਨੂੰ ਕਿਤੇ। ਉਹ ਵਿਹਲੇ, ਤੁਹਾਨੂੰ ਨੀਂਦ ਨਹੀਂ ਆਉਂਦੀ? ਫਤਿਹ ਉੱਠ ਪਾ ਵਾਰਸ, ਵਾਰਸ ਆਪਣੇ ਸ਼ੂਜ਼ ਪਾ ਕੇ ਜਾਵੀਂ। ਵਾਰਸ, ਚੱਪਲ ਪਾ ਕੇ ਜਾਵੀਂ ਚੰਗਾ, ਇਹਨੂੰ ਵੀ ਲੈ ਕੇ ਜਾ ਵੀਰੇ ਨੂੰ ਨਾਲ।
इसको तो मैं नहीं लेके जाना।
ਨਹੀਂ ਸਤਾਤਾ, ਲੈ ਜਾ।
आजा।
ਤੁਸੀਂ ਵੀ ਚੱਪਲ ਪਾ ਕੇ ਜਾਇਓ ਫਤਿਹ। ਜਲਦੀ ਆ ਜਾਇਓ, ਇਹ ਨਾ ਹੋਵੇ ਉੱਥੇ ਹੀ ਸ਼ਾਮਾਂ ਪਾ ਦਿਓ ਤੁਸੀਂ। ਠੀਕ ਆ ਵਾਰਸ? ਵਾਰਸ? ਵਾਰਸ, ਜਲਦੀ ਆ ਜਾਇਓ, ਉੱਥੇ ਨਾ ਸ਼ਾਮਾਂ ਪਾ ਦਿਓ, ਸਕੂਲ ਜਾਣਾ।
ओके जी मम्मा।
ਜਾਓ। ਜਾਓ। Bye bye. ਨਿਆਣੇ ਵੀ ਨਾ ਕਿਤੇ ਸਵੇਰੇ ਸਵੇਰੇ ਉੱਠ ਕੇ ਤੇ ਬਹਿ ਜਾਂਦੇ ਆ। ਜੇ ਘੜੀ ਕੁ ਬੰਦੇ ਨੇ ਹੋਰ ਲੰਮੇ ਪੈਣਾ ਹੁੰਦਾ, ਪਰ ਇਹਨਾਂ ਦੇ ਕਰਕੇ ਪਿਆ ਹੀ ਨਹੀਂ ਜਾਂਦਾ। ਆ ਫੜੋ, ਗੁਆਂਢੀਆਂ ਦਾ ਉਧਾਰ ਲਾਹ ਕੇ ਆਈਏ।
ਹਨਾ? ਨਿਆਣੇ ਲਈ ਆਲੂ ਬਣਾ ਲਾਂਗੇ ਤਰੀ ਵਾਲੇ। ਮੈਂ ਆਂਹਦਾ ਚੱਲੀਏ ਬਾਹਰ, ਮੈਂ
ਤੇ ਕਿੱਦਾਂ ਤੁਰਿਆ ਫਿਰਦਾ ਈ? ਕੰਮ ਹੀ ਨਹੀਂ ਹੈਗਾ। ਉਹ ਭਾਵੇਂ ਦੁਪਹਿਰੇ ਸੁੱਤੀ ਹੋਵੇ ਤੇ ਆਪਾਂ ਉਹਨਾਂ ਦੇ ਘਰੇ ਜਾਣ ਦਾ।
2 ਦਿਨ ਦਾ ਕੰਮ ਨਹੀਂ।
ਸਫਾਈਆਂ ਹੁੰਦੀਆਂ। ਚੰਗਾ ਵਾਂਢਾ ਨਿਕਲਿਆ ਦੀਦੀ ਤੇਰਾ ਤੇ।
ਗਾਂਹ ਤਾਂ ਨਾਂ ਨਹੀਂ ਲੈਂਦੀ ਵਾਂਢੇ ਜਾਣ ਦਾ।
ਆਹੋ। ਦੋ ਦਿਨ ਵਾਂਢੇ ਰਹਿ ਆਏ ਤੇ ਹੁਣ ਸਫਾਈਆਂ ਤੇ ਜ਼ੋਰ ਦਿੱਤਾ ਕਿੱਦਾਂ। ਹੈਂ?
ਰਹਿਣ ਦੇ ਪਰੇ, ਲੋਕਾਂ ਦੀ ਨੀ ਪਰਵਾਹ ਕਰੀਦੀ ਹੁੰਦੀ ਐਵੇਂ।
ਨਹੀਂ ਕਰੀਦੀ ਹੁੰਦੀ, ਜਿੰਨੇ ਜੋਗੇ ਕਰੀ ਜਾਂਦੇ ਆ।
ਮੈਂ ਅੱਗੇ ਆਖਣ ਡਈ ਮਾਂ ਦੇ ਸਫਾਈਆਂ ਹੋਣ ਡਈਆਂ ਕਿੱਦਾਂ ਵੇ।
ਲੋਕਾਂ ਦੇ ਤਾਨੇ ਨਹੀਂ ਸੂਤ ਆਉਂਦੇ ਤੇ ਕੀ ਕਰਾਂ, ਹੁੰਦਾ ਤੇ ਹੈ ਨਹੀਂ।
ਐਵੇਂ ਰੈਸਟ ਰੁਸਟ ਮਾਰੋ, ਕੱਲ ਆਏ ਜੇ। ਇੱਥੇ ਕਿੰਨੇ ਵੇਖਣਾ? ਜਦੋਂ ਪ੍ਰਾਹੁਣਾ ਆਇਆ ਛੱਤਾਂ ਛੁੱਤਾਂ ਝਾੜ ਲਿਓ।
ਲੋਕੀ ਰੋਜ਼ ਵੇਂਹਦੇ ਤੇ ਕੀ ਕਰੀਏ?
ਹੁਣ ਝਾੜੂ
ਮਾਰਦੀ ਨਹੀਂ ਕਰਨਾ, ਪਰ ਲੋਕੀ ਜਿਹੜੇ ਨਾ ਉਹ ਵੀ ਫਾਇਦਾ ਛੱਡਦੇ ਨੇ।
ਹੁਣ ਝਾੜੂ ਲਾ ਕੇ ਪੋਚੇ ਵੀ ਲਾਓਗੇ ਕਿ ਨਹੀਂ ਸ਼ਾਮਾਂ ਨੂੰ?
ਹਾਂ, ਸਾਰਾ ਕੰਮ ਕਰੋ।
ਅੱਛਾ।
ਪੋਚੇ ਲਾਉਂਗੀ।
ਉਹ ਕਿੱਥੇ ਗਈ ਅਰਪਣ?
ਅਰਪਣ ਵੀ ਗਿੱਲੀ ਹੋਈ, ਉਹਦੇ ਵੇਲੀ ਚਲੀ ਗਈ।
ਅੱਛਾ।
ਖੇਡ ਖੂਡ ਕੇ ਲਿਬੜੀ ਫਿਰਦੀ ਹੋਈ।
ਇਹ ਸਫਾਈਆਂ ਹੋਣ ਡਈਆਂ ਵੇਖੋ, ਹੈਂ?
ਵਧੀਆ ਸੀ ਨਾ, ਕੱਲ ਵੇਲੀਆਂ ਪੱਕੀਆਂ ਖਾਣ ਡਈ ਸੀ ਉੱਥੇ।
ਐਵੇਂ ਹੀ ਆ ਗਈ ਸਗੋਂ।
ਹੈਂ?
ਹਾਂ, ਐਵੇਂ ਆ
ਐਵੇਂ ਹੀ ਆ ਗਈ।
ਹੁਣ ਸਿਆਪੇ ਨੂੰ ਫੜੀ ਆਣ ਕੇ।
ਉੱਠਣ ਨੂੰ ਜੀ ਨਹੀਂ ਕਰਦਾ ਮਾਸੀ ਮੇਰਾ ਤੇ।
ਹਾਂ। ਤੇ ਸੁੱਤੀ ਰਹਿੰਦੀ।
ਨਹੀਂ।
ਉੱਥੋਂ ਨਹੀਂ ਉੱਠਣ ਨੂੰ ਜੀ ਕਰਦਾ ਵਾਂਢਿਆਂ? ਆਧਾਰ ਲੈ।
ਆਧਾਰ ਲੈ ਲਾ ਆਪਦਾ, ਫੜ ਲਾ। ਮੁੜ ਕੇ ਚੇਤਾ ਚੂਤਾ ਭੁੱਲ ਜਾਂਦਾ ਤੇ ਮੁੜ ਕੇ ਫੇਰ ਸਿਆਪੇ ਨੂੰ ਜਾਨ ਫੜੀ ਰਹਿੰਦੀ। ਹੋਰ ਵੀ ਕੋਈ ਚੀਜ਼ ਹੈਗੀ ਤੇ ਦੱਸ ਦੇ।
ਸਾਬਣ ਦੀ।
ਕਿਹੜੀ ਸਾਬਣ ਦੀ ਗਾਚੀ?
ਹਲਦੀ ਰਹਿੰਦੀ, ਹਲਦੀ ਮੈਂ ਕਿਹਾ ਉਹ ਕੱਟ ਲਿਓ ਨਾ ਤੁਸੀਂ ਹੁਣ। ਮੈਨੂੰ ਨਹੀਂ ਲੈਣੀ, ਉਹ ਚਾਰ ਤੇ ਤੁਹਾਡੇ ਉੱਥੋਂ ਪਾਤਾ ਸੀ ਨਾ ਮੈਂ ਹਲਦੀ ਹੁਲਦੀ ਮੇਰੇ ਮਾਸੀ ਨੇ ਵਿੱਚ ਪਾ ਦਿੱਤੀ।
ਤਾਂ ਵੀ ਸਿਆਣੀ, ਜੇ ਤੂੰ ਕਿਤੇ ਹੁਣ ਹਲਦੀ ਮੰਗ ਲੈਂਦੀ ਨਾ, ਤੇ ਫਿਰ ਤੂੰ ਆਪਣਾ ਹਿਸਾਬ ਲਾ ਲੈਂਦੀ।
ਮੈਂ ਤੇ ਨਾਲ ਪਾਤੀ ਤੇ ਚੱਲ ਇਹਨਾਂ ਆਖੂਗੀ ਉਹ ਕੱਟ ਲਓ। ਹਲਦੀ ਹੁਲਦੀ ਕੋਈ ਨਹੀਂ।
ਰਮਤੇ ਰਮਤੇ ਲੱਗੀ ਆ ਨਾ।
ਜੀ ਨਹੀਂ ਕਰਦੇ ਆ ਕਿ ਰਮਤੇ ਰਮਤੇ ਕੀ ਕਰਨਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਆਖ ਦਿੰਦੇ ਲੋਕੀ ਮੇਰੇ ਜੀ ਇਹਨਾਂ ਨੂੰ ਕਿੱਧਰ ਸਫਾਈ ਕਰਾਂ, ਇਹਨਾਂ ਨੂੰ ਕੀ ਕਰਾਂ, ਉੱਲੀ ਇਹਨਾਂ ਨੂੰ ਲੱਗੀ ਪਈ, ਇਹਨਾਂ ਨੂੰ ਕੀ ਕਰਾਂ। ਸੱਚੀ ਨਹੀਂ ਬੜਾ ਮੰਦਾ
ਸਾਫ਼ ਕਰਕੇ ਹੋਰ ਕੀ ਕਰੇ?
ਕਿਵੇਂ ਇਹਨਾਂ ਨੂੰ ਸਾਫ਼ ਕਰਾਂ ਤੇ ਕੀ ਇਹਨਾਂ ਦਾ ਰੰਗ ਢੰਗ ਆ।
ਆ ਵੇਖੋ, ਸੋਹਣਾ ਘਰ ਆ ਨਾ ਇਹ, ਜੇ ਇੰਨੇ ਘਰ ਪਾਓ ਤੇ 10-15 ਲੱਖ ਰੁਪਈਆ ਚਾਹੀਦਾ ਤੇ ਬੁੱਢੀ ਦੇ ਨੱਕ ਤੇ ਘਰ ਨਹੀਂ ਚੜ੍ਹਦਾ। ਵੇਖੋ।
ਜੀ, ਸੱਚੀ ਇਹਨਾਂ ਨੂੰ ਕਿੱਥੋਂ ਕੀ ਇਹਨਾਂ ਨੂੰ ਫੁੱਲ ਤੇ ਲੱਗ ਹੀ ਨਹੀਂ ਜਾਣੇ ਹੁਣ, ਰਹਿਣੇ ਤੇ ਐਵੇਂ ਦੇ ਹੀ ਆ।
ਊਂ ਹੀ ਮੁਰੰਮਤ ਜਿਹੀ ਹੋਣ ਵਾਲੀ ਹੋਈ ਪਈ, ਹੋਰ ਨਹੀਂ ਕੋਈ ਚੱਕਰ ਇਹਨੂੰ।
ਬੂਟ ਐਵੇਂ ਪਏ, ਪਰ ਬੜੀ ਵਧੀਆ ਬਣੀ ਸੀ। ਕੱਲ ਲੈ ਲਈ ਸੀ।
ਹਾਂ, ਤਾਂਹੀਓ ਮੇਰੇ ਲਈ ਲੈ ਆਈ ਆ। ਵੇਖੋ।
ਮੇਰਾ ਦਿਮਾਗ 'ਚ ਹੀ ਨਹੀਂ ਆਇਆ ਸੱਚੀ ਮੈਂ।
ਆ ਵੇ ਕਿੰਨਾ ਸੋਹਣਾ ਘਰ ਬਣਿਆ, ਵੇਖੋ, ਆ ਵੇਖੋ।
ਬਹੁਤ ਹੀ ਸੋਹਣਾ, ਕਿਤੇ ਫੁੱਲ ਲੱਗੇ।
ਬਸ ਗੱਲ ਇੰਨੀ ਵੀ ਇਹਦੀ ਮੁਰੰਮਤੀ ਜਿਹੀ ਹੋਣ ਵਾਲੀ ਹੈ ਤੇ ਉਹ ਹੁਣ ਇਹ ਕਰਾਉਂਦੇ ਨਹੀਂ ਆ।
ਬਸ।
ਉਹ ਇਹ ਕਰਾਉਂਦੇ ਨਹੀਂ ਵੀ ਇਹਨਾਂ ਨਵਾਂ ਕੋਠੀ ਪਾ ਲਈ ਉੱਧਰ ਦੋ ਮੰਜ਼ਲੀ।
ਹੁਣ ਤੇ ਜਿੱਥੋਂ ਜ਼ਿਆਦਾ ਲਾਉਂਦੀ ਉੱਥੋਂ 10 ਕਿਲੋ ਰੇਤਾ ਨਾਲ ਨਿਕਲ ਆਉਂਦੀ।
ਨਹੀਂ, ਸੱਚੀ ਬੂਟ ਲੈ ਆਉਣੇ ਸੀ ਚੜੇਲੇ।
ਮੈਨੂੰ ਪਤਾ ਹੀ ਨਹੀਂ ਸੀ ਤੇ ਮੈਂ ਕੀ ਕਰਾਂ।
ਤੈਨੂੰ ਕਿੱਥੋਂ, ਸਾਡਾ ਕਿੱਥੋਂ ਚੇਤਾ ਆਉਂਦਾ ਹੈ?
ਤੇਰਾ ਦਿਮਾਗ 'ਚ ਹੀ ਨਹੀਂ ਆਇਆ। ਮੈਂ ਕਿਹਾ ਮੈਂ
ਅਸੀਂ ਤੈਨੂੰ ਭੁੱਲਦੇ ਨਹੀਂ ਮਗਰੋਂ ਤੇ ਤੂੰ ਸਾਨੂੰ ਉੱਥੇ ਜਾ ਕੇ ਚੇਤਾ ਭੁਲਾ ਲੈਨੀ ਆ।
ਨਹੀਂ, ਮੈਂ ਹਾਂ ਗਾਂਡਾ ਗੁੰਡਾ ਲਾਇਆ ਵਾ ਅੰਦਰ, ਕੋਠੀ ਪਾਈ ਆ ਤੇ ਚੱਲ ਇਹਨਾਂ ਨਾਲ ਕੱਢ ਲੈਣੀ ਟਾਈਮ। ਮੈਂ ਲਿਆ ਤਾਂ ਨਹੀਂ ਆਪਣੇ ਲਿਆਂਦੇ ਤੇ ਤੇਰੇ ਮੈਂ ਲਏ ਹੋਣੇ, ਤੇਰੇ ਦਿਮਾਗ 'ਚ ਹੀ ਨਹੀਂ ਆਇਆ ਮੇਰੇ।
ਨਹੀਂ, ਮੇਰੀ ਤਾਂ ਸੁਣ ਵੀ ਅਸੀਂ ਤਾਂ ਤੇਰਾ ਮਗਰੋਂ ਚੇਤਾ ਨਹੀਂ ਭੁਲਾਉਂਦੇ ਤੇ ਤੂੰ ਸਾਡਾ ਉੱਥੇ ਜਾ ਕੇ ਭੁਲਾ ਲੈਨੀ।
ਹਾਂ, ਤਾਂ ਹੀ ਬੜਾ ਫੋਨ ਕਰਕੇ ਕਿਹਾ ਆ ਜਾ ਆ ਜਾ, ਘਰ ਵਾਲੇ ਨੇ ਤਾਂ ਕਹਿਣਾ ਨਹੀਂ ਤੇ ਤੁਸੀਂ ਨਹੀਂ ਕਿਹਾ।
ਮੇਰੇ ਮਨ 'ਚ ਸੱਚੀ ਪਤਾ ਕੀ ਸੀ, ਕਸਮੀ ਗੱਲ ਆ, ਮੈਂ ਕਿਹਾ ਉਹਦੇ ਕੋਲ ਕਿਹੜਾ ਫੋਨ ਹੈਗਾ ਵਾ, ਮੈਨੂੰ ਤਾਂ ਪਤਾ ਹੀ ਨਹੀਂ ਵੀ ਤੂੰ ਸਕਰੀਨ ਪਵਾ ਲਈ ਆ।
ਨਹੀਂ ਭੈਣਾ, ਪਤਾ ਲੈ ਕੇ ਗਈ ਨਾ ਤੇ
ਨਹੀਂ, ਮੈਨੂੰ ਸੱਚੀ ਨਹੀਂ ਪਤਾ। ਅਸੀਂ ਆਖਿਆ ਉਹਦੇ ਕੋਲ ਫੋਨ ਨਹੀਂ ਹੈਗਾ।
ਮਤਲਬ ਮਨ ਪੱਕਾ ਘੱਟਾ ਨਿਕਲ ਆਇਆ ਜਿਵੇਂ ਪਤਾ ਨਹੀਂ
ਚੱਲ ਮੈਨੂੰ ਵਿਖਾਓ ਕੱਪੜੇ ਜਿਹੜੀ shopping ਕਰਕੇ ਲਿਆਏ ਹੋ।
ਮੇਰਾ ਇੰਨਾ ਘੱਟਾ ਨਿਕਲ ਆਇਆ, ਪਤਾ ਨਹੀਂ ਜਿਵੇਂ ਕੀ ਹੁੰਦਾ।
ਪਤਾ ਨਹੀਂ ਕਿੱਦਾਂ ਦਾ ਝਾੜੂ ਲਾਇਆ।
ਹਾਂ, ਬੰਦਾ ਸਫਾਈ ਸਫਾਈ ਕਰਕੇ ਰੱਖਦਾ, ਵਿਹਲੀ ਬਾ ਲਾਉਣ ਪਾਉਣ ਨੂੰ ਰਿਹਾ ਕਰ।
ਵਾਂਡੇ ਦੇ ਚੱਕਰਾਂ 'ਚ, ਵਾਂਡੇ ਦੇ ਚੱਕਰਾਂ 'ਚ ਮੈਨੂੰ ਲੱਗਦਾ ਇਹਦਾ ਝਾੜੂ ਨਹੀਂ ਲਾਇਆ ਵਾਂਡੇ ਦੇ ਚੱਕਰਾਂ 'ਚ।
ਕੀ ਲਾਇਆ ਮੇਰੇ ਮੂੰਹ, ਕੀ ਲਾਲ ਲੱਗੇ
ਹਾਂ, ਆ ਵੇਖੋ ਬੈਗ ਰਾਤੀ ਆਈ ਜੇ ਤੇ ਆਹ ਬੈਗ ਪਿਆ ਹੋਇਆ ਇਹਦਾ।
ਆਪਣੀ ਮਨ ਨਹੀਂ, ਮੈਂ ਕਿਤੇ ਪੁਰਾਣੇ ਕੱਪੜਿਆਂ ਦੇ ਪਿਆ ਵਾਂ।
ਇਹ ਨਹੀਂ ਖੜੇ ਨਾਲ।
ਇਹੀ ਖੜਿਆ ਖੜਿਆ ਹੋਰ ਕੋਈ ਤੇ ਜ਼ਿਆਦੇ ਕੱਪੜੇ ਹੋ ਗਏ ਉਧਰੋਂ ਕੇ ਕਦੀ ਕਹਿੰਦੀ ਉਧਰੋਂ ਤਾਂ ਤੂੰ ਮਰ ਜੇ ਮੇਰੇ ਪਾਉਣ ਦੀ ਮਾਰੀ ਕਹਿ ਦਿੰਨੀ ਮੈਂ, ਹਾਏ ਮੇਰੇ ਤੋਂ ਭਾਰੀ ਚੁੱਕਿਆ ਐਡੀ ਕੁ ਬੇਕੜੀ ਲੈ ਕੇ ਨਹੀਂ ਇੱਧਰੋਂ ਇੰਨੇ ਲਿਫਾਫੇ ਕਿੱਦਾਂ ਚੁੱਕ ਕੇ ਲੈ ਜਾਏਗੀ ਭਲਾ, ਹੁਣ ਤੂੰ ਦੱਸ।
ਤੇ ਇਹ ਖੜਿਆ। ਹੁਣ ਕਹਿੰਦੀ ਮੈਂ ਨਾ ਵੀ ਖੜਦੇ ਮੈਂ ਤਾਂ ਵੀ ਲੈ ਜਾਊਂਗੀ।
ਉਹ ਲਿਫਾਫਾ ਛੱਡ ਕੇ ਫਿਰ ਉਹਨੇ ਆਪਣੇ ਬੈਗ 'ਚ ਕੱਪੜੇ,
ਐਵੇਂ ਤਾਂ ਨੀ ਲੋਕਾਂ ਨੇ ਗੱਲ ਬਣਾਈ, ਪੇਕਿਆਂ ਤੋਂ ਝੋਲੇ ਭਰ ਭਰ ਲਿਆਉਂਦੀਆਂ।
ਹਾਂ।
ਫਿਰ ਉਹਨੇ ਆਪਣੇ ਬੈਗ 'ਚ ਕੱਪੜੇ ਪਾ ਕੇ ਦਿੱਤੇ, ਆਂਦੀ ਇਹ ਛੱਡ ਜਾ ਤੇ ਉਹਨੇ
ਹੈ ਪਰਮਜੀਤ, ਤੂੰ ਪਤਾ ਕੀ ਕਹਿਣਾ ਸੀ? ਤੂੰ ਆਖਣਾ ਸੀ ਮੈਂ ਇੱਧਰੋਂ ਤਾਂ ਭਾਵੇਂ ਜਿਵੇਂ ਮੈਂ ਔਖੀ ਹੋ ਕੇ ਲੰਮੇ ਪੈ ਪੈ ਨਾ ਲੈ ਜਾਵਾਂ, ਇੱਧਰੋਂ ਤਾਂ ਮੈਂ ਲੈ ਹੀ ਜਾਊਂਗੀ, ਹਨਾ?
ਆ ਪ੍ਰੈਸ ਟੇਬਲ ਵੀ ਤੇਰੇ ਸੂਤ ਆਉਂਦਾ, ਕਦੀ ਕਿਤੇ ਮੂੰਹ ਐਂ ਕਰ ਦਿੰਦੇ ਨੇ, ਕਦੀ ਕਿਤੇ ਮੂੰਹ ਐਂ।
ਮੈਂ ਕਿਹਾ ਐ ਨੂੰ ਕਰ ਦੂੰਗੀ ਤਾਂ ਸਫਾਈ ਲੱਗਣ ਲੱਗ ਪਊ। ਜਿੰਨਾ ਚਿਰ ਚੀਜ਼ਾਂ ਨਾ ਨਾ ਪਤਾ ਨਹੀਂ ਉਹਨਾਂ ਚਿਰ ਗਵਾਂਢੀਆਂ ਨੂੰ ਪਤਾ ਨਹੀਂ ਲੱਗਦਾ ਸਫਾਈਆਂ ਕੀਤੀਆਂ।
ਹਾਂ, ਹੁਣ ਵੀਰ ਦੇ ਵਿਖਾਉਣ ਲੱਗੀ ਕੱਪੜੇ, ਰਾਤੀ ਖਰੀਦਦਾਰੀ ਕਰਕੇ ਲਿਆਈ ਆ।
ਨਹੀਂ, ਉਹ ਲਿਆਂਦਾ ਕਮਾਂਡਨ ਦਾ ਸੂਟ, ਹੁਣ ਨਹੀਂ ਮੈਂ ਦੇਣਾ। ਉਹਦੇ ਪੈ ਹੀ ਦੇਣੀ, ਇੱਥੋਂ ਤਾਂ ਮਹਿੰਗਾ ਮਿਲਦਾ ਤੇ ਉੱਥੋਂ ਇਹ
ਜਿਹੜਾ ਇੱਥੇ
ਜਿਹੜਾ ਕਰਮਜੀਤ ਦਾ ਸੀਤਾ ਤੂੰ ਉਹ ਆ।
ਕਟਰਾਈ।
ਟਰਾਈ। ਅੱਛਾ
ਹਾਂ, ਪੈਂਟ ਪਲਾਜ਼ੋ ਸਮਾਉਣ ਨਾਲ।
ਅੱਛਾ, ਤੇ ਆ ਵੀ ਲੈ,
ਤੇਰਾ ਪਲਾਜ਼ੋ ਸੋਹਣਾ ਸੀਤਾ ਉਹਨੇ ਜਿਹੜਾ ਕੱਲ ਪਾਇਆ ਤੂੰ।
ਹਾਂ,
ਆ ਵੀ ਲੈ।
ਆ ਇਹਦੇ ਨਾਲ ਮੈਨੂੰ ਉਹ ਜ਼ਿਆਦਾ ਸੋਹਣਾ ਲੱਗਾ ਆਹ ਵਾਲਾ।
ਆ ਵੀ ਲਿਆਏ ਆ ਮਹਿੰਗਾ ਪਰ
ਇਹਦੇ ਨਾਲ ਦੁਪੱਟਾ ਹੈ ਨਾ ਮਹਿੰਗਾ ਥੋੜ੍ਹਾ। ਇਹ ਕਿੰਨੇ ਦਾ?
ਇਹ 1300 ਦਾ।
ਅੱਛਾ
900 ਤੇ ਮਤਲਬ 2300 ਰੁਪਈਆ ਦਿੱਤਾ।
ਅੱਛਾ।
2200, 2500 ਬਣਾਇਆ, 2200 ਦਿੱਤਾ ਤੇ ਇੰਨਾ ਹੋ ਗਿਆ ਨਾ 900 ਦਾ ਤੇ ਰੇਟ ਲਾਇਆ ਹਿਸਾਬ। ਹੋਰ ਚੱਲ ਅੱਗੇ ਸਮਾਉਣ ਵਾਲੇ ਪਏ ਸਮਾਈ ਕੋਲ, ਮੈਂ ਆਪਣੇ ਤੇ ਲੈਣੇ ਨਹੀਂ ਐਵੇਂ ਕੁਲਦੀਪ ਖਰੀਦਾ, ਉਹਨੂੰ ਤੇ ਵਿਆਹ ਆ ਗਿਆ।
ਆ ਏਡੀ ਤਗੜੀ ਵਿਚਾਰੇ ਦੀ ਲੈ ਆਂਦੀ ਓ।
ਆ ਵੀਰ ਨੂੰ ਬੜੀ ਤਗੜੀ ਲੈਣ ਦੀ।
ਨਹੀਂ, ਤਗੜੀ ਜ਼ਿਆਦੀ ਹੋ ਗਈ ਆ
ਜ਼ਿਆਦਾ ਤਗੜਾ ਬਣਾ ਲਏ ਵਿਚਾਰੇ ਨੂੰ ਤਾਂ।
ਹਨਾ, ਨਹੀਂ ਇੰਨੀ ਨੀ ਵੀਰ ਨੂੰ ਆਉਣੀ।
ਹੁਣ ਮੈਂ ਹੁਣ ਚੇਂਜ ਮੈਂ ਹਾਂ ਜਾਣਾ ਤੇ ਹੈਗਾ ਹੀ ਆ, ਕਰ ਲੂੰਗੀ।
3XL 2XL ਆਊਗੀ ਵੀਰ ਨੂੰ।
ਹਨਾ?
ਕਿੰਨੇ ਕਾਲੀ?
ਪਾ ਕੇ ਵੇਖੀਏ?
ਵੱਡੀ ਹੈ ਥੋੜੀ, ਨੀਵੀਂ ਨੀਵੀਂ ਆ।
ਅੱਛਾ।
ਉਹ ਕਹਿੰਦਾ ਕੋਈ ਨਹੀਂ, ਕੋਈ ਨਹੀਂ, ਮੈਂ ਕਿਹਾ ਨਹੀਂ। ਕਿੰਨੇ ਕਾਲੀ ਲੱਗਦੀ?
ਆਹੋ, ਪੈਸੇ ਹੁਣ ਖਰਚੇ।
ਨਹੀਂ, ਨੀਵੀਂ ਨਹੀਂ ਸੋਹਣੀ ਲੱਗਦੀ ਪਰਮਜੀਤ।
ਕਿੰਨੇ ਕਾਲੀ ਲੱਗਦੀ ਆ?
ਵਧੀਆ ਵਾ।
ਕਿੰਨੇ ਦੀ ਹੋਊਗੀ?
ਆਹ ਲਿਖਿਆ 3100।
3100 ਦੀ।
ਕਿ ਨਹੀਂ ਇੰਨੇ ਦੀ?
ਹਾਂ, ਮਹਿੰਗੀ ਹੈ।
ਹੂੰ।
ਨਹੀਂ।
ਸਸਤੀ ਹੈ।
ਮਰ ਜੇ, ਸਸਤੀ ਆ, ਇੰਨਾ ਉਹ ਪਿਆਰ ਆ ਸਾਡਾ।
ਯਾਰ ਤੇਰਾ
ਕੁੱਤੀ।
ਆਪੇ ਨਹੀਂ ਇੰਨਾ ਪਿਆਰ ਹੈ ਸਾਡਾ।
ਮਰ ਜੇ।
ਹਾਂ,
ਉਹ ਨਾ ਪਤਾ ਕੀ ਆ, ਮਤਲਬ ਪੁਰਾਣੇ ਬੜੇ ਮਿਲਦੇ ਸਾਨੂੰ ਜੋ ਹੋਈ ਇੱਕ ਦਿਨ।
ਵੀਰ ਹੋਣਾ ਵਾ, ਰੱਖੜੀ ਰੁਖੜੀ ਬੰਨ੍ਹਦੀ ਹੋਵੇਗੀ ਉਹਨੂੰ। ਲੈ।
ਨਹੀਂ ਮਰ ਜੇ, ਸਾਡੇ ਚੋਲੇ ਦਾ ਪੁਰਾਣਾ, ਮਤਲਬ ਸਾਨੂੰ ਜਾਣੇ ਛੋਟੀਆਂ ਛੋਟੀਆਂ ਹੁੰਦੀਆਂ ਨਾ।
ਹੂੰ। ਨਾ ਉਹ ਤੇਰਾ ਯਾਰ, ਨਾ ਤੇਰਾ ਭਰਾ ਤੇ ਹੋਣਾ ਕੀ ਹੈ?
ਆ
ਅੰਕਲ।
ਅੰਕਲ, ਅੱਛਾ।
ਵੀਰ ਜੇ ਲੱਗਦਾ ਵਾ।
ਛੇਤੀ ਵਿਖਾਓ, ਚਾਹ ਰਿੱਝ ਜਾਣੀ ਮੇਰੀ, ਕਾਲੀ ਹੋ ਜਾਣੀ ਆ।
ਉਹਨੇ ਦਿੱਤੀ ਉਹ ਸਾਡੇ ਭੇਜੇ ਨੇ ਖੜੀ ਉਹ 2000 ਦੀ।
ਹਾਂ।
ਚਾਰ ਕੀ ਦਿਨ ਪਹਿਲਾਂ ਭੇਜੇ ਦੇ ਵੇਖ ਕੇ ਮੈਂ ਆਈ ਨਾ ਲੈਣ, ਇੱਕ 500 ਦੀ ਖੜੀ ਤੇ ਇੱਕ ਦੋ ਦੀ, ਤੇ ਮੈਂ ਸਿਰਫ 800 ਦੀ।
2000 ਦੀ, ਸਿਰਫ 2000 ਦੀ? ਆ 800 ਦੀ ਹੈ?
ਮੈਂ ਸਿਰਫ 800 ਦੀ ਲੈ ਕੇ ਆਈ ਆ। ਉਹ ਕਿਉਂਕਿ ਵੀ ਉਹਨੇ ਮੈਨੂੰ ਸ਼ਾਮਾਂ ਪਾ ਕੇ ਬਾਅਦ 'ਚ ਗੱਡੀ ਤੇ ਵੀ ਹੁਣ ਰਾਤ ਨੂੰ ਘਰੇ ਛੱਡ ਕੇ ਆਇਆ, ਮੈਂ, ਮੰਮੀ, ਕੁਲਦੀਪ, ਮੰਨੂ। ਹਾਂ, ਆਂਦਾ ਹੁੰਦਾ ਤੈਨੂੰ ਮੈਂ ਦੇਣੀ ਜ਼ਰੂਰ, ਦੇ ਕੇ ਤੈਨੂੰ ਜ਼ਰੂਰ ਘੱਲਣੀ ਆ।
ਹੈਰਾਨਗੀ ਵਾਲੀ ਗੱਲ ਆ।
ਉਹ ਚ ਅਕਸਰ ਜਿਹੜੇ ਸਸਤੀ ਨਾ, ਉਹ ਚ ਵੱਡਾ ਨੰਬਰ ਨਹੀਂ ਹੈਗਾ ਸੀ। ਆਂਦਾ ਇਹ 'ਚ ਹੈਗਾ, ਇਹ ਤੇਰੇ ਭਰਾ ਕੋ ਵੀ ਗਈ, ਉਹਨੂੰ ਭਾਵੇਂ ਪੁੱਛ ਲਈ ਹੈ ਮਹਿੰਗੀ, ਸਿਰਫ ਤੇਰਾ ਮਾਨ ਤਾਨ ਰੱਖਣ ਕਰਕੇ ਕਵੇਲਾ ਕਰ ਲਿਆ, ਹੁਣ ਤੈਨੂੰ ਮੈਂ 800 ਚ ਦੇ ਦੇਣਾ।
ਉਹਦਾ ਕਿੰਨੇ ਦੀ ਉਹਦਾ?
ਉਹਦਾ ਮਹਿੰਗੀ ਆ, 2000 ਦੀ ਤੇ ਭੇਜੇ ਨੇ ਖੜੀ।
ਅੱਛਾ।
ਨਹੀਂ, 800 ਦੀ ਤੇ ਫਿਰ ਬੜੀ ਵਧੀਆ ਰਹਿਣੀ।
ਨਹੀਂ, ਫਿਰ ਮੈਨੂੰ ਉਹਨੇ ਦਿੱਤੀ
ਹੁਣ ਮੋੜ ਕੇ ਵੀ 800 ਦੀ ਲਿਆਵੇਂਗੀ?
ਆ ਤੁਹਾਡੇ ਦਾਜ ਦਾ ਟੈਚੀ ਦੀਦੀ?
800 ਦੀ, ਨੰਬਰ ਛੋਟਾ।
ਹੈਂ ਦੀਦੀ, ਆ ਦਾਜ ਦਾ ਟੈਚੀ ਆ?
ਨਹੀਂ, ਇਹ ਜਦੋਂ ਮੇਰੇ ਭਰਾ ਦਾ ਵਿਆਹ ਸੀ ਉਦੋਂ ਖਰੀਦਿਆ ਸੀ ਇਹ।
ਅੱਛਾ ਅੱਛਾ, ਇਦਾਂ ਦਾ ਮੇਰਾ ਹੀ ਸੇਮ ਟੂ ਸੇਮ।
ਪੈਰ ਲੱਗੇ।
ਹਾਂ।
ਅੱਛਾ, ਤੇ ਇਹ ਹੁਣ ਪਾਉਣੇ ਨੀ ਉਹਨੇ ਇੱਥੇ ਸਾਂਭ ਤੇ?
ਪਾਉਣੀ ਉਹਨੇ ਕਿੱਥੇ? ਉਹ ਨਾ ਮੇਰੇ 10 ਸਾਲ ਕਿਤੇ ਨਹੀਂ ਕਹਿੰਦਾ, ਤੂੰ ਤਾਂ ਮੇਰੇ ਐ ਖਰੀਦ ਲਿਆਈ ਆ, ਮੈਂ ਵਿਆਹ ਕਿਤੇ ਜਾਣਾ ਹੁੰਦਾ। ਕੁੜੀਆਂ ਦੇ ਖਰੀਦ ਕੇ ਆਹ ਕੁੜੀਆਂ ਦੇ ਖਰੀਦ ਕੇ ਲਿਆਉਂਦੀ, ਅੱਛੂ ਦੇ ਲੈ ਆਉਂਦੀ।
ਤੇ ਵੀਰਾਂ ਦਾ ਹਾਂ ਲੈ ਆ ਕੇ ਦੱਸ, ਵਿਆਹ ਵੀ ਆ ਗਿਆ ਕੋਈ।
ਵਿਆਹ ਆਣ ਕੇ ਕਿਹਦਾ ਕਰਨਾ ਜੇ?
ਮੈਂ ਕਿਹਾ ਇਹਨਾਂ ਪਾਉਂਦਾ ਨਹੀਂ ਚੰਗੇ। ਅਜੇ ਮੈਂ ਬੂਟ ਵੀ ਲਿਆਉਣੇ ਸੀ 900 ਦਾ।
ਤੇ ਆਹ ਕਿੰਨੇ ਦੀ ਆਈ ਆ? ਆਹ ਟਰੈਕ ਸੂਟ ਕਿੰਨੇ ਦਾ ਆਇਆ?
ਇਹ 2500 ਦਾ।
ਅੱਛਾ।
ਇਹ ਤਰਨਤਾਰਨ ਲਿਆ ਨਾ, ਤਰਨਤਾਰਨ ਦਾ ਰੇਟ ਵੀ ਹਾਈ, ਸਾਡੇ ਚੋਲੀ ਦਾ ਰੇਟ ਘੱਟ।
ਤੇ ਚੋਲਿਓਂ ਲੈ ਲੈਣਾ।
ਅੱਛਾ।
ਚੋਲਿਓ ਇੱਥੋਂ ਮੈਂ ਹਾਂ ਚੱਲ ਲੈਣੀ ਆ। ਤਰਨਤਾਰਨ ਬ੍ਰਾਂਡ ਆ ਗੁਰਕਿਰਪਾ ਵਾਲੇ।
ਸੌਫਟ ਜਿਹਾ ਕੱਪੜਾ।
ਵਧੀਆ ਕੱਪੜਾ ਮੋਟਾ।
ਭੇਜੇ ਦਾ ਫਰੋਜੀ ਕਲਰ ਖੜਿਆ ਵਾ ਕੁੜੀ ਨੇ।
ਅੱਛਾ।
ਰੂਮ ਜਿਹੀ ਲੱਗੀ। ਵੀਰ ਕੋਲ ਵਾਕਿਆ ਨਹੀਂ ਦੱਸ।
ਮਹਿੰਗਾਈ ਸਹੀ, ਉਹਨੇ ਮੇਰੇ ਤੋਂ 10 ਸਾਲ ਕੱਪੜੇ ਨਹੀਂ ਮੁੱਕਣੇ। ਇਹਨੂੰ ਵੀ ਇਹਦਾ ਹੀ ਵੀ ਕਿਉਂ ਲਿਆਂਦਾ ਮੈंने ਪਾਉਣਾ। ਮੈਂ ਹੁਣ ਤੂੰ ਪਾਈ ਫਿਰੀ ਤੇ ਮੇਰੇ ਹੈਗੇ, ਮੇਰੇ ਹੈਗੇ, ਮੇਰੇ ਹੈਗੇ।
ਪਜਾਮੇ ਵਧੀਆ ਹੁੰਦੇ ਓਦਾਂ?
ਪਜਾਮੇ ਵੇਖੋ ਵੀਰ ਨੂੰ ਵੱਡੇ ਨੀ, ਵੀਰ ਦਾ ਲੱਕ ਐਡਾ ਤਾਂ ਨਹੀਂ ਹੈਗਾ।
ਹਾਂ, ਨਹੀਂ, ਵੱਡੇ ਨਹੀਂ, ਇਹ
ਨਹੀਂ।
ਹਾਂ, ਪਾ ਕੇ ਵੇਖਿਆ ਵੀਰ ਨੂੰ?
ਸਹੀ ਹੈ, ਪਜਾਮਾ ਸਹੀ ਹੈ। ਹਾਂ।
ਪਜਾਮੇ ਗਰਮ ਹੀ ਓਦਾਂ ਅੰਦਰ।
ਹਾਂ, ਦੂਜਾ।
ਇਹ ਕਿੰਨੇ ਦਾ ਆਇਆ ਪਜਾਮਾ?
900 ਦਾ।
ਇਹ ਵੀ ਸੋਹਣਾ।
ਆ ਵੀ ਸੋਹਣੀ।
1200।
ਇਹ ਤੋਂ ਘੱਟ ਕੀ ਆਉਂਦਾ ਪਰਮਜੀਤ, ਮਹਿੰਗਾਈ ਏ। ਇਹ ਤੋਂ ਘੱਟ ਕੀ?
ਆ ਵੀ ਵੱਡੀਆਂ ਵਾ ਸਾਰੀਆਂ। ਇਹਨੂੰ ਆਨੀ ਚੇਂਜ ਕਰ ਲਾ। ਇਹ ਡਬਲ ਐਕਸਲ ਆਂਦਾ ਤੇ ਹੁਣ ਇਹ ਲਿੱਸਾ ਹੋ ਗਿਆ, ਇਹਨੂੰ ਆਉਣਾ ਐਕਸਲ।
ਅੱਛਾ।
ਤੇ ਫਿਰ ਚੇਂਜ ਕਰ ਦੇ।
ਇਹ ਸਾਰੇ ਡਬਲ ਐਕਸਲ ਆ। ਆਹ ਤਾਂ 3 ਐਕਸਲ ਲੈ ਲਈ ਨਾ, ਇਹ ਚ ਡਬਲ ਐਕਸਲ ਆਉਣਾ ਵਾ। ਆਹ ਜਿਹੜੇ ਇਹਨੂੰ ਐਕਸਲ ਆਉਣਗੇ, ਐਕਸਲ
ਨਹੀਂ, ਐਵੇਂ ਦੀਆਂ ਤੇ ਹੋਰ ਮਿਲ ਜਾਣਗੀਆਂ 800 ਦੀਆਂ?
ਇਹ ਸਾਰੇ ਪਾ ਕੇ
ਹੈਂ?
800 ਕੇ ਰੇਂਜ ਤੱਕ ਮਿਲ ਜਾਣਗੀਆਂ ਐਵੇਂ ਦੀਆਂ?
ਹੁਣ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਦੇਣ, ਪੁੱਛ ਲਓ ਤੁਸੀਂ।
ਕਿਉਂ ਜੇ ਤੇਰਾ ਮਾਨ ਤਾਂ ਕਰਦਾ ਤੇ ਹੋਰ ਮਾਨ ਤਾਂ ਨਾ ਕਰਨਾ।
ਮੈਨੂੰ ਮਜਬੂਰੀ ਨੂੰ ਉਹਨੂੰ ਦੇਣੀ ਪਈ। ਮੈਨੂੰ ਸ਼ਾਮਾਂ ਤੱਕ ਤੈਨੂੰ ਕੱਢ ਕੇ ਦੇਣਾ, ਕੱਢ ਕੇ ਦੇਣਾ, ਉਹ ਸਸਤੀ ਵਾਲੀ ਨਿਕਲੀ ਨਹੀਂ ਉਹਦੇ ਕੋਲੋਂ। ਫਿਰ ਉਹ ਇਹਨੇ ਮੈਨੂੰ ਸਸਤੀ ਕਰਕੇ ਦਿੱਤੀ ਵੀ ਤੈਨੂੰ ਮੈਂ ਮਹਿੰਗੀ ਵਾਲੀ ਸਸਤੀ ਚ ਦੇ ਦੇਣਾ।
ਨਹੀਂ, ਉਹਨੂੰ ਕੋਈ ਬੈਨੀਫਿਟ ਹੋਊਗਾ ਪਰਮਜੀਤ, ਐਵੇਂ ਦੁਕਾਨਦਾਰ ਇੰਨਾ ਲੈਸ ਨਹੀਂ ਕਰਦਾ।
ਨਹੀਂ, ਉਹ ਮਤਲਬ ਵੀ ਅਸੀਂ ਕਿੰਨੇ ਸਾਲ ਹੋ ਗਏ, ਉਹ ਇੰਨਾ ਇੱਥੋਂ ਨਾਲੋਂ ਇੰਨਾ ਕੱਪੜਾ ਸਸਤਾ ਉਹਨੇ ਦਿੱਤੀ ਦੋ, ਇੱਥੇ ਘੱਟ ਨਹੀਂ ਨਾ ਕਰਦੇ ਰੇਟ। ਉਹ ਮਤਲਬ ਇੱਥੇ ਦੁਕਾਨਾਂ ਵਾਲੇ ਕੱਢਦੇ ਜ਼ਿਆਦਾ ਜ਼ਿਆਦਾ, ਆਪਣੇ ਵੱਡੇ ਸ਼ਹਿਰ ਦੇ ਲੋਕ ਆਖਦੇ ਅਗਲੇ ਦਿਨ ਆ ਜਾਓ। ਉਹਨੂੰ ਹੁੰਦਾ ਮੈਂ ਅਗਲੇ ਦਿਨ ਮਾਲ ਨਵਾਂ ਲਿਆਉਣਾ, ਅੱਜ ਦਾ ਮਾਲ ਹਨੇਰੇ ਤੱਕ ਸਭ ਨਿਕਲ ਹੀ ਜਾਵੇ। ਜਿਹੜਾ ਸ਼ਾਮਾਂ ਨੂੰ ਜਾਂਦੇ ਉਹਨਾਂ ਨੂੰ ਤਾਂ ਬਹੁਤ ਸਸਤਾ ਦੇਈ ਜਾਂਦਾ ਰਹਿੰਦਾ।
ਤੈਨੂੰ ਨੀ ਕੁਛ ਵੀ ਮਿਲਣਾ, ਆਪਣੇ ਵਾਸਤੇ ਬਣਾਈ ਚਾਹ ਅਸੀਂ। ਜਾਂ ਬੀਬੀ ਨੂੰ ਪੁੱਛੋ ਚਾਹ।
ਭੈਣਾ ਬੀਬੀ ਨੂੰ ਪੀਂਦੀ ਨੀ।
ਪੁੱਛ ਲੋ। ਹਾਂ, ਸੀਸਾਂ ਲੱਗਣਗੀਆਂ।
क्या?
ਆਹੋ। ਹਾਂ, ਮੈਨੂੰ ਜਿੰਨੀਆਂ ਵੀ ਸੀਸਾਂ ਮਿਲੀਆਂ, ਗਾਣਾ ਨਹੀਂ ਆਉਂਦਾ ਹੁੰਦਾ।
ਕਿੰਨਾ? क्या ਮੰਮਾ?
ਹਾਂ।
क्या?
ਇਹ ਕਿਆ ਰੋ ਲੇਂਗੀ?
ਚੀਜ਼ੀ ਡੁੱਲਣੀ ਨਹੀਂ ਚਾਹੀਦੀ।
ਐ ਖਾ,
ਨਹੀਂ।
ਰੋਣ ਕਾਹਦਾ?
ਐ ਖਾਈਦੀ ਆ, ਖਾਣਾ ਨਹੀਂ ਆ।
ਇਹ ਵੇਖਣ ਵਾਸਤੇ ਹੀ ਲਿਆਂਦੀ ਬਸ, ਖਾਣੀ ਨਹੀਂ।
ਇਹਦਾ ਮਜਾਜ ਨੂੰ ਸੂਆ, ਇਹ ਸੂਆ ਸੂਟ ਨਹੀਂ ਫੱਬਦਾ।
ਐ ਤਾਂ ਹੁਣ
ਪਰ ਆਈ ਆ। ਛੇਤੀ ਕੰਮ ਕਰ ਲਾ।
ਕੀ ਖਬਰ ਆ ਗਈ ਹੈ?
ਬੰਬ ਸੁੱਟਣੇ ਆ ਦੇ ਸਕੂਲਾਂ 'ਚ, ਕੀ ਪਤਾ ਕਿੱਥੇ ਸੁੱਟ ਦੇਣਗੇ।
ਸਕੂਲਾਂ 'ਚ।
ਮੈਂ
ਤੇ ਕੰਮ ਕਰਕੇ ਸਬਜ਼ੀ ਧਰ ਕੇ ਕੀ ਕਰਾਂਗੇ ਜਦੋਂ ਬੰਬ ਹੀ ਡਿੱਗ ਪਿਆ?
ਤਾਂ ਦਵਾ ਦਵ ਇਸੇ ਕਰਕੇ ਭੈਣਾ ਆਪਦੇ ਲੀੜੇ ਲੂੜੇ ਜੋੜਨ ਲੱਗ ਪਈ, ਅੰਦਰ ਰੱਖੀਏ ਚੁੱਕ ਕੇ।
ਅੰਦਰ ਨਾ ਬੰਬ ਡਿੱਗੂਗਾ।
ਵੇਖੀ ਜਾਊਗੀ। ਕੰਮ ਤੇ ਸਾਂਭੋ ਆਪਦਾ।
ਲੋਕਾਂ ਦੀ ਹੱਦ ਹੋਈ ਪਈ ਆ ਵੀ ਸਕੂਲੇ ਬੰਬ ਸੁੱਟਣੇ, ਤੁਸੀਂ ਸਕੂਲ ਚੁਣ ਚੁਣ ਕੇ ਸੁੱਟਣੇ, ਦੱਸ।
ਆਹੋ ਵੀ ਨਿਆਣਿਆਂ ਤੋਂ ਕੀ ਵਿਚਾਰਿਆਂ ਤੋਂ ਲੈਣਾ ਜੀ, ਹੈਂ।
ਕੋਈ ਹਾਲ ਨਹੀਂ ਇਹਨਾਂ ਦਾ ਵੀ।
ਦੁਨੀਆ ਦੀ ਵੀ ਤਾਂ ਹੱਦ ਹੀ ਹੋਈ ਪਈ।
ਮੈਂ ਤਾਂ ਸਬਜ਼ੀ ਧਰਾਂ, ਫਿਰ ਸ਼ਲਗਮ ਤੜਕਾ ਲਾਵਾਂ ਦਵਾ ਦਵ। ਆਲੂ ਸਬਜ਼ੀ ਮੈਂ ਧਰ ਲਈ, ਤੁਹਾਡੇ ਸ਼ਲਗਮ ਰਹਿ ਗਏ ਬਣਾਉਣ ਵਾਲੇ, ਤੁਸੀਂ ਬਣਾ ਲਓ।
ਕੋਈ ਨਹੀਂ, ਮੈਂ ਵੀ ਉਦੋਂ ਤੱਕ ਬਣਾ ਕੇ
ਮੈਂ ਤਾਂ ਪਾਵਾਂ ਆਪਣੇ ਬੈਗ 'ਚ ਲਾ ਕੇ ਤੜਕਾ ਤੁੜਕਾ।
ਮੈਂ ਤਾਂ ਗੋਂਗ ਨੂੰ ਰਿੰਨ ਕੇ ਸੁੱਟਾਂ ਅੰਦਰ, ਰਸੋਈ 'ਚ ਰੱਖਾਂ। ਕੋਈ ਨਵੀਂ ਖਬਰ ਕੱਢ ਮਾਰਦੇ ਲੋਕੀ। ਹੈਂ।
ਬੈਗ 'ਚ ਪਾ ਕੇ ਕਿ ਤਾਂ ਗੋਂਗਲੂ ਗਾਂਗਲੂ ਰਹਿਣਗੇ ਤੇ ਅੰਦਰ ਕੀ ਕਰਨ ਨੂੰ ਰੱਖਣੇ, ਬੈਗ 'ਚ ਪਾਈਏ।
ਹਾਂ, ਕੀ ਤਾਂ ਬੰਬ ਕਿੱਥੇ ਡਿੱਗਣਾ ਤੇ ਕਿੱਧਰ ਨੂੰ ਭੱਜਣਾ ਈ।
ਆਹੋ, ਵੀ ਪੰਕਾੜੀਆਂ ਬੰਬਾਂ ਬਣੀ ਜਿੱਧਰ ਨੂੰ ਭੱਜਣ ਦੇਈਏ ਉਧਰ ਬੰਬਾਂ ਬਾਹਰ ਹੋ।
ਉਧਰ ਬੰਬ ਆ ਵੱਜਣ।
ਕੋਈ ਨਾ ਕੋਈ ਨਾ।
ਲੋਕਾਂ ਦੇ ਵੇਲਾ ਦੁਨੀਆ ਦੇ ਸਾਹ ਸੁਕਾ ਦਿੰਦੇ ਆ ਨਾ ਕੋਈ ਨਾ ਕੋਈ ਐਵੇਂ ਝੂਠੀਆਂ ਖਬਰਾਂ।
ਲੋਕਾਂ ਦੀ ਹੱਦ ਹੋਈ ਪਈ।
ਪਰ ਪਤਾ ਵੀ ਕੋਈ ਨਹੀਂ ਬਾਬਾ ਸੁੱਟ ਵੀ ਦੇਣ।
ਟੀਚਰਾਂ ਵਾਲੇ ਦੇ ਅੱਗੇ ਐ ਹੋਏ ਹੁੰਦੇ ਵੀ ਦਵਾ ਦਵ ਛੁੱਟੀ ਹੋਏ ਤੇ ਤਾਂ ਭਜਾਈ।
ਆ ਕਨਵੈਂਟ ਵਾਲੇ ਤੇ ਜਿਵੇਂ ਪਹਿਲੇ ਬਹਾਨਾ ਜਿਹਾ ਲੱਭਦੇ ਹੁੰਦੇ।
ਉਹ ਮੈਂ ਦੀਦੀ ਨੂੰ ਦੱਸਣ ਦੀ, ਉਹ ਆਂਦੀ ਸਾਡੇ ਵਾਲੇ ਕਹਿੰਦੀ ਉਹਦੇ ਬਹਾਨਾ ਲੱਭਦੇ ਰਹਿੰਦੇ।
ਆਹ ਛੁਆ ਵੀ ਗਈ ਹਨਾ।
ਮੈਨੂੰ ਆ ਕਹਿੰਦੀ ਮੈਂ ਤੇਰੀ ਕੁੜੀ ਆ ਗਈ, ਆਂਦੀ ਉਹ ਤੇ ਓਦਾਂ ਹੀ ਬਹਾਨਾ ਲੱਭਦੇ ਰਹਿੰਦੇ।
ਛੁੱਟੀ ਕਰੀਏ ਕਿਸੇ ਤਰ੍ਹਾਂ।
ਸਾਡੇ ਨਿਆਣੇ ਵੇਖੀਂ ਆਣ ਕੇ ਆਖਣਗੇ, ਸਾਡੇ ਸਰ ਨੇ ਨਹੀਂ ਛੁੱਟੀ ਕੀਤੀ।
ਉਹਨਾਂ ਆਖਣਾ ਸਾਡੇ ਸਰ ਨੇ ਕੀਤੀ ਨਹੀਂ ਛੁੱਟੀ। ਤਾਂ ਮੈਂ ਤੜਕਾ ਤੇ ਲਾਵਾਂ, ਮੈਂ ਤੇ ਆਪਣੀ ਆਲੂ ਸਬਜ਼ੀ ਬਣਾ ਲਈ ਆ। ਹੁਣ ਆਪਾਂ ਇਹ ਲਾਉਣ ਲੱਗੇ ਸ਼ਲਗਮ ਨੂੰ ਤੜਕਾ।
ਦੋ ਦੋ ਸਬਜ਼ੀਆਂ ਕੀ ਕਰਨ ਬਣਾਈਆਂ?
ਕੀ ਪਤਾ ਮੈਨੂੰ ਹੁਣ ਤੁਸੀਂ, ਮੈਂ ਤੇ ਜੀ ਕੀਤਾ ਤੇ ਮੈਂ ਬਣਾ ਲਈਆਂ। ਤੇ ਮੈਂ ਕਿਹਾ ਨਾਲ ਪੈਕਿੰਗ ਨਹੀਂ ਕਰਨੀਆਂ ਤਾਂ ਬਣਾਈਆਂ। ਮੁੜ ਕੇ ਸਬਜ਼ੀ ਬਣਾਉਣ ਬਹਿ ਜਾਵਾਂਗੀਆਂ ਜਦੋਂ ਦਾ ਕੰਮ ਖਰਾਬ ਹੋ ਗਿਆ।
ਦੋ ਕੁ ਦਿਨ ਖਾ ਤੇ ਲਵਾਂਗੇ।
ਆਹੋ, 2 ਦਿਨ ਭੁੱਖੇ ਤਾਂ ਨਾ ਮਰਾਂਗੇ। ਆਲੂ ਸਬਜ਼ੀ ਨਿਆਣੇ ਜੋਗੀ ਬਣਾ ਲਈ ਤੇ ਸ਼ਲਗਮ ਆਪਣੇ ਜੋਗੇ ਬਣਾ ਲਏ।
ਆਲੂ ਹੁਣ ਖਾਈ ਜਾਣੇ।
ਤੇ ਗੋਭੀ
ਨਾ ਕੱਲ੍ਹ 100 ਦੇ 10 ਕਿਲੋ ਲਏ ਆ, ਉਹ ਜਿੰਨਾ ਚਿਰ ਹੁਣ ਟੋਕਰੀ ਚੋਂ ਮੁੱਕ ਨਹੀਂ ਜਾਣੇ, ਹੁਣ ਆਲੂ ਧਰਨੋਂ ਥੋੜ੍ਹੀ ਹਟਣਾ ਵਾ। ਸਵਾਲ ਹੀ ਨਹੀਂ ਪੈਦਾ ਹੁੰਦਾ।
ਨਾਲੇ ਗੋਭੀ ਸਬਜ਼ੀ ਪਈ ਥੋੜ੍ਹੀ ਜਿਹੀ, ਉਹ ਵੀ ਥੋੜ੍ਹੀ ਥੋੜ੍ਹੀ ਪਾ ਲਿਓ ਡੱਬੀਆਂ 'ਚ। ਉਹ ਵੀ ਥੋੜ੍ਹੀ ਥੋੜ੍ਹੀ ਸਾਈਡਾਂ ਤੇ ਡੱਬੀਆਂ 'ਚ ਪਾ ਲਿਓ ਕਿ ਜੇ ਨਾ ਕੁਛ ਲੱਭਾ ਤੇ ਫਿਰ ਉਹ ਖਾਣੀ ਪੈਣੀ।
ਨਹੀਂ, ਮੈਂ ਟਿਫਨ ਨਾ ਲੱਭਾਂ।
ਆਹੋ, ਤੁਸੀਂ ਜਾਓ ਜਾ ਕੇ ਟਿਫਨ ਲੱਭੋ ਜਿਹੜਾ ਕੰਮ ਕਰਨ ਵਾਲਾ।
ਟਿਫਨ ਲੱਭੀਏ ਜਿਹ 'ਚ ਪੈਕ ਕਰਨੀ ਹੈ ਨਾ।
ਦੀਦੀ ਪੰਮੋ ਨੂੰ ਕਹਿ, ਉਹਨੇ ਵੀ ਧਰ ਲਾ ਤੂੰ ਵੀ ਦਵਾ ਦਵ। ਨਹੀਂ ਤੇ ਤੇਰੀਆਂ ਗਾਜਰਾਂ ਖਿੱਲਰੀਆਂ ਫਿਰਨਗੀਆਂ ਇੱਥੇ। ਚੁੱਕਦੀ ਫਿਰੇਂਗੀ ਕੱਲੀ ਕੱਲੀ ਗਾਜਰ ਮੁੜ ਕੇ।
ਸਹੀ ਗੱਲ ਈ, ਵੇਖ ਲਾ ਵੀ ਮੈਂ ਉਹਦਾ ਇੱਕ ਗੱਲ ਆਹਨੀ ਆ। ਖਬਰ ਵਾਲੀ ਦੀ ਗੱਲ ਕਰ ਤੇ ਕਿੱਦਾਂ ਇੱਕ ਵਾਰੀ ਸਾਰੇ ਲਾਹ ਕੇ ਸੁੱਟ ਦਿੱਤੇ ਹਨਾ। ਸਾਰੇ
ਐਵੇਂ ਹੀ ਕਿ। ਆ ਵੇ ਸਾਡਾ ਸੁੱਤਾ ਡੌਗੀ।
ਹੁਣ ਇਹ ਨਹੀਂ ਪਤਾ ਚੰਗੀ।
ਸੁੱਤਾ ਤੇ ਵੇ ਜਿਵੇਂ ਕਿਤੇ ਮਤਲਬ ਕਿਹੜੀ ਕਮਾਈ ਕਰਕੇ ਆਇਆ ਹੁੰਦਾ। ਖਾ ਕੇ ਰੋਟੀਆਂ ਤੇ ਸੁੱਤਾ ਰਹਿੰਦਾ। ਓਏ, ਜਾ ਚਾਹ ਫੜਾ ਕੇ ਆ ਬਾਹਰ।
ਬਣਾਈ ਜੇ ਚੰਗਾ ਹੋਵੇ ਤਾਂ
ਬਣਾ ਦਾਂਗੇ, ਫੜਾਉਣ ਵਾਲਾ ਤੇ ਬਣੇ। ਲਿਆ ਮੈਂ ਫਿਰ ਕਰਾਂ ਕੰਮ ਕੋਈ।
ਕਰ ਲੈ, ਕਰ ਲੈ, ਤੇ ਮੈਂ ਆਖਾਂ ਐਵੇਂ ਢਿੱਲੀ ਬੈਠੀ।
ਸ਼ਲਗਮ ਦਾ ਆਪਾਂ ਪਾਣੀ ਲਾਹ ਲਿਆ, ਬਸ ਹੁਣ ਲੂਣ ਮਿਰਚ ਪਾ ਤਾ ਤੇ ਆਪਣੇ ਸ਼ਲਗਮ ਬਣ ਕੇ ਹੋ ਚੁੱਕੇ ਰੈਡੀ।
ਬਸ ਹੁਣ ਇਹ ਗਲਣਗੇ।
ਇਹ ਗਲਾਸਾਂ 'ਚ ਪਾ ਪਾ ਪੀਣੇ?
ਆਹੋ। ਗਲਾਸਾਂ 'ਚ ਕਿਉਂ ਪੀਣੇ, ਵੇਖੀਂ ਬਣਦੇ।
2:46 ਤੇ ਆਪਾਂ ਪਿੱਛ ਲਾਈ ਇਹਨਾਂ ਦੀ। ਤੇ ਕਿੰਨੇ ਵਜੇ ਤੱਕ ਬਣਨਗੇ?
ਇਹ ਹੁਣ ਕੀ ਟਾਈਮ ਹੋਇਆ?
2:46।
ਇਹ ਬਣ ਜਾਣਗੇ, 4 ਵਜੇ ਤੱਕ ਬਣ ਜਾਣਗੇ।
ਅੱਛਾ, ਇੰਨਾ ਚਿਰ ਲੈਂਦੇ?
ਇਹ ਲੈਣਗੇ ਇੰਨਾ ਚਿਰ।
ਚਲੋ।
ਹੁਣ ਇਹਦੇ 'ਚ ਕੁਛ ਨਹੀਂ ਪਾਉਣਾ, ਬਸ ਆਪਾਂ ਤੜਕਾ ਹੀ ਹੁਣ।
ਤੜਕਾ ਵੀ ਮੈਂ ਕਰਤਾ ਵਾ, ਹੋ ਗਿਆ ਰੈਡੀ।
ਮੇਰੀ ਤੁਸੀਂ ਗੋਲ ਸਬਜ਼ੀ ਨੂੰ ਆਂਹਦੇ, ਮੇਰੀ ਬਣ ਗਈ ਜੇ।
ਮੈਂ ਵੀ ਆਪਣੇ ਆਲੂ ਵਿਖਾ ਦੇਵਾਂ, ਕਿੱਥੇ ਧਰੇ ਆ। ਆਪਣੀ ਆਲੂਆਂ ਦੀ ਸਬਜ਼ੀ ਵੀ ਬਣ ਕੇ ਹੋ ਚੁੱਕੀ ਹੈ ਰੈਡੀ, ਕਿਉਂਕਿ ਸਾਡੇ ਬੱਚੇ ਜਿਹੜੇ ਆ ਨਾ, ਉਹ ਸ਼ਲਗਮ ਤੇ ਸਾਗ ਨਹੀਂ ਖਾਂਦੇ। ਜਿਸ ਦਿਨ ਆਪਾਂ ਸ਼ਲਗਮ ਤੇ ਸਾਗ ਬਣਾਈਏ ਨਾ, ਉਸ ਦੇ ਨਾਲ ਸਾਨੂੰ ਨਾਲ ਆਲੂਆਂ ਦੀ ਸਬਜ਼ੀ ਵੀ ਬਣਾਉਣੀ ਪੈਂਦੀ ਹੈ। ਸਾਡੇ ਬੱਚੇ ਆਲੂਆਂ ਦੇ ਬਹੁਤ ਸ਼ੌਕੀਨ ਆ। ਤੇ ਇਹ ਇੱਕ ਸਾਈਡ ਤੇ ਆਪਾਂ ਇਹ ਧਰੀ ਹੋਈ ਆ, ਜਿੰਨੇ ਚਿਰ ਆਪਣੇ ਕਹਿੰਦੇ ਰਾਤ ਦਾ ਟਾਈਮ ਹੋਣਾ ਵਾ, ਰਾਤ ਦੀ ਰੋਟੀ ਦਾ ਟਾਈਮ, ਓਨੇ ਚਿਰ ਨੂੰ ਆਪਣੀਆਂ ਦੋਵੇਂ ਸਬਜ਼ੀਆਂ ਬਣ ਕੇ ਹੋ ਜਾਣੀਆਂ ਰੈਡੀ।